ਚੋਰਾਂ ਨੇ ਸ਼ਮਸ਼ਾਨ ਘਾਟ ਨੂੰ ਵੀ ਨਹੀਂ ਬਖਸ਼ਿਆ, ਸ਼ਮਸ਼ਾਨ ਘਾਟ ਨੂੰ ਬਣਾਇਆ ਆਪਣਾ ਨਿਸ਼ਾਨਾ। ਸੰਸਕਾਰ ਵਾਲੀ ਭੱਠੀ ਦੀਆਂ ਪੱਟ ਕੇ ਲੈ ਗਏ ਬਾਰੀਆਂ। Punjab ਵਿੱਚ ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਲਈ ਅਕਸਰ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਨਸ਼ੇੜੀ ਵੱਲੋਂ ਕਈ ਵਾਰ ਅਜਿਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ, ਜਿਸ ਨਾਲ ਹਰ ਵਿਅਕਤੀ ਦਾ ਮਨ ਝੰਜੋੜਿਆ ਜਾਂਦਾ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਗਿੱਦੜਬਾਹਾ ਦੇ ਪਿੰਡ ਮਧੀਰ ਤੋਂ, ਜਿੱਥੇ ਨਸ਼ੇੜੀਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਸ਼ਮਸ਼ਾਨ ਘਾਟ ਨੂੰ ਆਪਣਾ ਨਿਸ਼ਾਨਾ ਬਣਾਇਆ, ਭੱਠੀ ਦੀਆਂ ਬਾਰੀਆਂ ਪੱਟ ਕੇ ਲੈ ਗਏ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਾਬਕਾ ਸਰਪੰਚ ਜਸਮੇਲ ਸਿੰਘ ਨੇ ਦੱਸਿਆ ਕਿ ਨਸ਼ੇੜੀ ਚੋਰਾਂ ਵੱਲੋਂ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਨਸ਼ੇੜੀ ਵਿਅਕਤੀਆਂ ਨੂੰ ਘਰ ਵਿੱਚੋਂ ਪੈਸੇ ਨਹੀਂ ਮਿਲਦੇ ਤਾਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਤੇ ਦੱਸਿਆ, ਪਹਿਲਾਂ ਤਾਂ ਉਹਨਾਂ ਨੇ ਦੋ ਵਾਰੀਆਂ ਤੋੜ ਲਈਆਂ ਤੇ ਤੀਸਰੀ ਵਾਰੀ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਤੋਂ ਤੀਸਰੀ ਵਾਰੀ ਨਹੀਂ ਟੁੱਟੀ। ਉਹਨਾਂ ਨੇ ਕਿਹਾ ਉਹਨਾਂ ਨੇ ਗੇਟ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਪਰ ਗੇਟ ਭਾਰਾ ਹੋਣ ਕਾਰਨ ਉਹ ਟੁੱਟਿਆ ਨਹੀਂ। ਉਹਨਾਂ ਨੇ ਕਿਹਾ ਇਸ ਤੋਂ ਪਹਿਲਾਂ ਵੀ ਚੋਰਾਂ ਵੱਲੋਂ ਸ਼ਮਸ਼ਾਨ ਘਾਟ ਵਿੱਚ ਲੱਗੇ ਹੋਏ ਨਲਕੇ ਦੀ ਹੱਥੀ ਕਈ ਵਾਰ ਚੋਰੀ ਕਰ ਲਈ ਗਈ, ਪਰ ਇਹ ਚੋਰੀ ਤਾਂ ਬਹੁਤ ਹੀ ਸ਼ਰਮਨਾਕ ਹੈ। ਉਹਨਾਂ ਨੇ ਕਿਹਾ ਸਾਨੂੰ ਪਤਾ ਲੱਗਿਆ ਸੀ ਮੋਹਤਬਾਰ ਬੰਦਿਆਂ ਨੂੰ ਲੈ ਕੇ ਇੱਥੇ ਪਹੁੰਚੇ ਹਾਂ। ਸ਼ਮਸ਼ਾਨ ਘਾਟ ਇੱਕ ਪਵਿੱਤਰ ਜਗ੍ਹਾ ਹੈ ਅਤੇ ਇੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਇਹ ਦਰਸਾਉਂਦੀਆਂ ਨੇ ਕਿ ਚੋਰ ਕਿੱਥੋਂ ਤੱਕ ਗਿਰ ਚੁੱਕੇ ਨੇ। ਉਹਨਾਂ ਨੇ ਕਿਹਾ ਇਸ ਸੰਬੰਧ ਵਿੱਚ ਜਲਦੀ ਹੀ ਪ੍ਰਸ਼ਾਸਨ ਨੂੰ ਲਿਖਤੀ ਦਰਖਾਸਤ ਦੇਵਾਂਗੇ ਤੇ ਉਹਨਾਂ ਨੇ ਮੰਗ ਕੀਤੀ ਕਿ ਅਜਿਹੇ ਚੋਰਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਂ ਜੀ ਜਸਮੇਲ ਸਿੰਘ, ਸਾਬਕਾ ਸਰਪੰਚ ਪਿੰਡ ਮੰਦੀਰ।
ਬਾਈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹੋ, ਕੀ ਘਟਨਾ ਹੋਈ ਹੈ?
ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆ ਬਾਰੀਆਂ ਤੋੜ ਕੇ ਲੈ ਗਏ। ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪਰਲੀ ਲੈ ਗਏ।
ਠੀਕ ਹੈ।
ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਇੱਥੇ ਕੋਈ ਚੋਰੀ ਹੋਈ ਹੋਵੇ?
ਨਹੀਂ, ਉਹ ਬਾਹਰ ਨਲਕਾ ਲੱਗਿਆ, ਉਹਦੀ ਹੱਥੀ ਦੋ ਤਿੰਨ ਵਾਰੀ ਲਾਹ ਕੇ ਲੈ ਗਏ ਸੀ, ਅਸੀਂ ਉਹ ਦੁਬਾਰਾ ਪਾ ਦਿੰਦੇ ਸੀਗੇ ਤੇ ਉਹਦੇ ਵਕਤ ਦੇਖੋ ਤੁਸੀਂ ਇਹ ਕਿੰਨਾ ਘਿਨਾਉਣੀ ਹਰਕਤ ਹੈ ਵੀ।
ਪਿੰਡ ਦੇ ਵਿੱਚ ਕੋਈ ਹੋਰ ਵੀ ਚੋਰੀ ਦੀ ਘਟਨਾ ਹੁੰਦੀਆਂ ਰਹਿੰਦੀਆਂ ਜਾਂ?
ਚੋਰੀ ਦੀਆਂ ਘਟਨਾ ਜਿਵੇਂ ਬਿਜਲੀ ਦੀਆਂ ਤਾਰਾਂ ਲੈ ਗਈਆਂ, ਮੋਟਰਾਂ ਲੈ ਗਈਆਂ, ਹੁੰਦੇ ਰਹਿੰਦੀਆਂ ਸੀ, ਚਲੋ ਉਹ ਮੰਨਦੇ ਸੀ। ਆਹ ਤੁਸੀਂ ਦੇਖੋ ਵੀ ਜਿਹੜੀ ਸ਼ਮਸ਼ਾਨ ਘਾਟ ਵਾਲੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਇੱਥੇ ਵੀ ਲੋਕ ਨਹੀਂ ਬਖਸ਼ ਰਹੇ ਗਈ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਸ਼ਿਕਾਇਤ ਦਿੱਤੀ ਹੋਵੇ?
ਨਹੀਂ, ਹਜੇ ਫਿਲਹਾਲ ਨਹੀਂ, ਦਰਖਾਸਤ ਨਹੀਂ ਦਿੱਤੀ ਹਜੇ, ਸਾਨੂੰ ਹੁਣ ਮੌਕੇ ਤੇ ਹੀ ਪਤਾ ਲੱਗਿਆ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਬੁਲਾਇਆ ਗਿਆ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਸ਼ਮਸ਼ਾਨ ਘਾਟ ਆ ਜਿੱਥੇ ਹਰੇਕ ਦਾ ਇੱਥੇ ਹਰੇਕ ਨੇ ਆਉਣਾ ਹਾਂ ਅੰਤਿਮ ਸਮੇਂ, ਤਾਂ ਇਸ ਨੂੰ ਵੀ ਜਿਹੜਾ ਚੋਰੀ ਦਾ ਨਿਸ਼ਾਨਾ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਇਹਦੇ ਬਾਰੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਇਹ ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਇਹ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਗਿੱਦੜਬਾਹਾ ਤੋਂ ਸੋਨੀ ਟੱਲਾ ਦੀ ਰਿਪੋਰਟ।